ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਵਗੈਰਾ ਮੇਰੇ ਖਿਆਲ ਠੀਕ ਹੀ ਆ ਰਹੀ ਹੋਣੀ ਆ, ਦੱਸ ਦਿਓ ਮੇਰੇ ਵੀਰ। ਅੱਜ ਲਗਭਗ 39 ਦਿਨ ਹੀ ਹੋ ਗਏ ਆ ਮੋਰਚਾ ਚੱਲਦਿਆਂ ਨੂੰ ਔਰ ਵਧੀਆ ਆਵਾਜ਼ ਵੀ ਆ ਰਹੀ ਆ ਹਰਿਆਣੇ ਦੇ ਬਾਰਡਰਾਂ ਦੇ ਉੱਤੇ। ਔਰ ਬੇਸ਼ੱਕ ਗਰਮੀ ਦਾ ਮੌਸਮ ਵਧਿਆ ਹੈਗਾ, ਸਾਡੇ ਕਿਸਾਨ ਸ਼ੰਭੂ ਬਾਰਡਰ ਤੇ ਵੀ ਆਪਣੀਆਂ ਗਰਮੀ ਦਾ ਪ੍ਰਬੰਧ 'ਚ ਲੱਗੇ ਹੋਏ ਆ। ਉਹ ਸਾਰੇ ਪ੍ਰਬੰਧ ਗਰਮੀ ਵਾਲੇ ਕਰ ਲਏ ਹੋਏ ਆ। ਬਹੁਤ ਸਾਰੀਆਂ ਟਰਾਲੀਆਂ 'ਚ ਪੱਖੇ ਚੱਲ ਪਏ ਆ, ਬਹੁਤ ਸਾਰੇ ਜਾਲੀਆਂ ਲਾ ਰਹੇ ਹਰੀਆਂ ਸਾਈਡਾਂ 'ਤੇ, ਸਾਰਾ ਪ੍ਰਬੰਧ ਹੋ ਰਿਹਾ ਹੌਲੀ ਹੌਲੀ। ਤੇ ਜਿਹੜੇ ਰਹਿ ਰਹੇ ਉਹਨਾਂ ਨੂੰ ਯਾਦ ਕਰਵਾ ਦਿੱਤਾ ਵੀ ਜਿਹੜੇ ਵੀ ਜਥੇ ਅੱਗੇ ਆ ਰਹੇ ਨੇ ਆਪੋ ਆਪਣਾ ਪੱਖਾ, ਆਟੋਮਾਸ, ਉਹ ਕਛੂਆ, ਠੀਕ ਹੈ, ਤੇ ਹਰੀ ਜਾਲੀ ਜਿਹੜੀ ਸਾਈਡਾਂ 'ਤੇ ਲੱਗੀ, ਤਰਪਾਲ ਤਾਂ ਚੱਕ ਕੇ ਹਵਾਦਾਰ ਟਰੈਕਟਰ ਟਰਾਲੀਆਂ ਬਣ ਜਾਂਦੀਆਂ ਆਪਣੀਆਂ ਉਹ। ਬਾਕੀ ਛੰਨਾ ਵੀ ਬਹੁਤ ਵੱਡੇ ਪੱਧਰ 'ਤੇ ਇਸ ਬਾਰਡਰ 'ਤੇ ਪੈ ਗਈਆਂ ਹੈਗੀਆਂ ਨੇ, ਤੋ ਲੱਗੇ ਹੋਏ ਨੇ ਲੋਕ ਆਪਦਾ ਪ੍ਰਬੰਧ ਕਰਨ ਵਿੱਚ। ਅੱਜ ਸਪੈਸ਼ਲ ਸੱਦਾ ਤੁਹਾਨੂੰ ਸਾਰਿਆਂ ਨੂੰ ਵੀ ਕੱਲ੍ਹ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਇਹ ਤਿੰਨ ਸ਼ਹੀਦਾਂ ਦਾ ਸ਼ਹੀਦੀ ਦਿਹਾੜਾ ਵਾ ਤੇ ਸਾਰਿਆਂ ਨੂੰ ਵੱਧ ਤੋਂ ਵੱਧ ਨੌਜਵਾਨਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਕੋਈ ਪਿੰਡ ਰਵੇ ਨਾ ਪਟਿਆਲੇ ਦਾ, ਖਨੌਰੀ ਦੇ ਨਾਲੇ ਨੇੜੇ ਵਾਲੇ ਜ਼ਿਲ੍ਹੇ ਦਾ, ਉਵੇਂ ਸਾਰੇ ਪੰਜਾਬ ਨੂੰ ਸੱਦਾ ਦੇ ਰਹੇ ਆ, ਠੀਕ ਆ, ਵੀ ਜਿੱਥੋਂ ਕੱਲ੍ਹ ਨੌਜਵਾਨਾਂ ਦੀ, ਕਿਸਾਨਾਂ, ਮਜ਼ਦੂਰਾਂ ਦੀ, ਮਾਤਾਵਾਂ ਭੈਣਾਂ ਦੀ ਇੱਕ ਦਿਨ ਵਾਸਤੇ ਜਿਹੜੀ ਗਿਣਤੀ ਨਾ ਪਹੁੰਚੇ। ਇਹਦੇ ਵਿੱਚ ਸਪੈਸ਼ਲ ਹੈਗਾ ਮੁਲਾਜ਼ਮਾਂ ਨੂੰ ਵੀ ਤੁਹਾਨੂੰ ਛੁੱਟੀ ਹੋਣੀ ਆ, ਸਾਰੇ ਫੈਮਲੀਆਂ ਸਮੇਤ ਜਿਹੜਾ ਵਾ ਐਰਕੀ ਜਿਹੜਾ ਵਾ ਸ਼ਹੀਦੀ ਦਿਹਾੜਾ ਵਾ ਉਹ ਜਿਹੜਾ ਵਾ ਉਹ ਸਾਡੇ ਨਾਲ ਮਨਾਓ, ਤਾਂ ਜੋ ਆਪਾਂ ਜਿਹੜਾ ਵਾ ਉਹ ਸ਼ਹੀਦੀ ਦਿਹਾੜੇ ਵਿੱਚ ਵੱਧ ਤੋਂ ਵੱਧ ਜਿਹੜੀ ਆ ਸਰਕਾਰ ਨੂੰ ਦਿਖਾ ਸਕੀਏ ਵੀ ਇਹ ਕਿਵੇਂ ਕਲੈਕਟਿਵ ਕਿਸਾਨਾਂ ਦਾ, ਮਜ਼ਦੂਰਾਂ ਦਾ, ਨੌਜਵਾਨਾਂ ਦਾ, ਮੁਲਾਜ਼ਮਾਂ ਦਾ, ਔਰਤਾਂ ਦਾ, ਹੋਰ ਜਿਹੜੇ ਲੋਕ ਲੜਨ ਵਾਲੇ ਨੇ, ਇਹ ਉਹਨਾਂ ਦਾ ਅੰਦੋਲਨ ਹੈਗਾ ਵਾ। ਇਸ ਕਰਕੇ ਮੁਲਾਜ਼ਮਾਂ ਨੂੰ, ਨੌਜਵਾਨਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਖਾਸ ਕਰਕੇ ਬੇਨਤੀ ਹੈ, ਖਾਸ ਕਰਕੇ ਨੌਜਵਾਨਾਂ ਨੂੰ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਅੱਜ ਜਿਹੜਾ ਵਾ ਉਹ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ, ਅੱਜ ਨਹੀਂ ਕਹਿ ਰਿਹਾ, ਕੱਲ੍ਹ 23 ਮਾਰਚ ਨੂੰ, 23 ਮਾਰਚ ਨੂੰ, ਅੱਜ ਤਾਂ 22 ਆ, 23 ਮਾਰਚ ਨੂੰ ਕੱਲ੍ਹ ਆ ਜਾਣਾ 23 ਮਾਰਚ, ਉਦੋਂ ਛੁੱਟੀ ਵੀ ਹੈਗੀ ਆ। ਤੋ ਜਿਹੜੇ ਨੇੜੇ ਦੇ ਪਿੰਡ ਨੇ ਸਾਡੇ ਸ਼ੰਭੂ ਬਾਰਡਰ ਦੇ, ਇਹਨਾਂ ਨੂੰ ਬੇਨਤੀ ਆ ਵੀ ਤੁਸੀਂ ਬੱਚਿਆਂ ਸਮੇਤ, ਕਿਉਂਕਿ ਸ਼ਹੀਦੀ ਦਿਹਾੜਾ ਵਾ, ਬੱਚਿਆਂ ਸਮੇਤ ਫੈਮਿਲੀ ਸਮੇਤ ਆਪਣੀ ਕੱਲ੍ਹ ਆ ਜਿਹੜੇ ਬੱਚੇ ਨੇ ਸਕੂਲਾਂ ਦੇ, ਉਹਨਾਂ ਨੂੰ ਵੀ, ਵਿਦਿਆਰਥੀਆਂ ਨੂੰ ਵੀ, ਨੌਜਵਾਨਾਂ ਨੂੰ, ਕਿਉਂਕਿ ਸ਼ਹੀਦੀ ਦਿਹਾੜਾ ਮਨਾਉਣਾ ਅਸੀਂ ਆਪਣੇ ਸ਼ਹੀਦਾਂ ਦਾ, ਤੋਂ ਵੱਧ ਤੋਂ ਵੱਧ ਗਿਣਤੀ ਵਿੱਚ ਸ਼ੰਭੂ ਬਾਰਡਰ 'ਤੇ ਜਿਹੜਾ ਵਾ ਔਰ ਹੋਰਨਾਂ ਬਾਰਡਰਾਂ ਤੇ ਜਿੱਥੇ ਆਪਣੇ ਮੋਰਚੇ ਲੱਗੇ ਹੋਏ ਆ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। KMM ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ SKM ਗੈਰ ਰਾਜਨੀਤਿਕ ਵੱਲੋਂ, ਦੋ ਦੇਸ਼ ਦੇ ਵੱਡੇ ਫੋਰਮਾਂ ਵੱਲੋਂ ਵੱਡੇ ਪੱਧਰ ਤੇ ਜਿਹੜਾ ਵਾ ਇਹ ਮੋਰਚਾ ਲਾਇਆ ਗਿਆ ਵਾ। ਇਸ ਕਰਕੇ ਕੱਲ੍ਹ ਵਾਲੇ 23 ਮਾਰਚ ਦੇ ਪ੍ਰੋਗਰਾਮ ਬਾਰੇ ਮੈਂ ਤੁਹਾਨੂੰ ਸੱਦਾ ਦੇਣਾ ਸੀ ਵੀ ਇਹ ਤੋਂ ਵੱਧ ਤੋਂ ਵੱਧ ਗਿਣਤੀ ਵਿੱਚ ਇਹਨਾਂ ਪ੍ਰੋਗਰਾਮ ਵਿੱਚ ਸ਼ਾਮਲ ਹੋਇਆ ਜਾ ਸਕੇ। ਤੁਹਾਨੂੰ ਪਤਾ ਹੀ ਆ ਬਾਕੀ ਵੀ ਜਿਵੇਂ ਸਾਡੇ ਇੱਥੇ ਬਿਜਲੀ ਦੀ ਸ਼ਾਰਟ ਆ ਰਹੀ ਆ, ਜਾਣੀ ਸ਼ੰਭੂ ਬਾਰਡਰ ਤੇ ਵੀ ਤੇ ਖਨੌਰੀ ਤੇ ਵੀ। ਕੱਲ੍ਹ ਸਾਡਾ ਵਫਦ ਮਿਲਣ ਗਿਆ ਸੀ CMD Powercom ਨੂੰ, ਉਹਨਾਂ ਵੱਲੋਂ ਲਗਭਗ ਬਾਹਾਂ ਹੀ ਖੜੀਆਂ ਵਾ ਵੀ ਜੇ ਸਰਕਾਰ ਕਹੂਗੀ ਤੇ ਆਪਾਂ ਬਿਜਲੀ ਦੇ ਪ੍ਰਬੰਧ ਕਰ ਦਾਂਗੇ। ਸੋ ਬਿਜਲੀ ਦੇ ਪ੍ਰਬੰਧਾਂ ਦੇ ਵਿੱਚ ਦਿੱਲੀ ਵਿੱਚ ਵੀ ਨਹੀਂ ਕੋਈ ਸਮੱਸਿਆ ਆਈ ਹੈਗੀ। ਬਿਜਲੀ, ਪਾਣੀ, ਸੁਰੱਖਿਆ ਦਾ ਪ੍ਰਬੰਧ ਕਰਨਾ ਜਿਹੜੀ ਸੂਬੇ ਦੇ ਵਿੱਚ ਧਰਨਾ ਲੱਗਾ ਹੋਵੇ ਉਹਦੀ ਸਰਕਾਰ ਦੀ ਮੁੱਢਲੀ ਲੋੜ ਹੁੰਦੀ ਆ। ਪਰ ਭਗਵੰਤ ਮਾਨ ਸਰਕਾਰ ਜਿਵੇਂ ਕੇਂਦਰ ਕੋਲੋਂ ਡਰੀ ਹੋਈ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਜਿਹੜੀ ਗੱਲ ਤੋਂ ਇਹਨਾਂ ਨੂੰ ਡਰ ਸੀਗਾ ਵੀ ਅਸੀਂ ਜਿਹੜਾ ਵਾ ਆਪਣਾ ਪਾਰਟੀ ਪ੍ਰਧਾਨ ਕੇਜਰੀਵਾਲ ਜੀ ਉਹਨੂੰ ਬਚਾ ਲਈਏ, ਉਹ ਨਹੀਂ ਬਚ ਸਕੇ। ਕੱਲ੍ਹ ਈਡੀ ਵੱਲੋਂ ਫਿਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਈਡੀ ਦੇ ਦਫ਼ਤਰ ਲੈ ਗਏ। ਹੁਣ ਗਾਂਹ ਕੀ ਹੁੰਦਾ, ਉਹਨਾਂ ਨੂੰ ਗਾਂਹ ਜੇਲ੍ਹ ਖੜਿਆ ਜਾਂਦਾ ਨਹੀਂ ਖੜਿਆ ਜਾਂਦਾ, ਇਹ ਆਉਣ ਵਾਲੇ ਸਮੇਂ ਦਾ ਵਿਸ਼ਾ। ਤੋ ਜੇ ਗੜਸੀ ਪਾਰਟੀ ਹੁੰਦੀ, ਗੜਸੀ ਮੁੱਖ ਮੰਤਰੀ ਹੁੰਦੇ ਤਾਂ ਡਟ ਕੇ ਵਰਬਲੀ ਤਾਂ ਕਹਿ ਹੀ ਰਹੇ ਆ ਵੀ ਅਸੀਂ ਕਿਸਾਨਾਂ ਮਜ਼ਦੂਰਾਂ ਦੇ ਨਾਲ ਆ, ਪਰ ਮਤਲਬ ਉਹਨਾਂ ਨੂੰ ਲੱਗਦਾ ਵੀ ਹੁਣ ਜੇ ਬਿਜਲੀ ਦੇ ਪ੍ਰਬੰਧ ਕਰਤੇ, ਮੈਨੂੰ ਲੱਗਦਾ ਗੜਸੀ ਆ ਮੁੱਖ ਮੰਤਰੀ ਕਹੇ, ਪਾਰਟੀ ਸਪਸ਼ਟ ਕਰੇ ਵੀ ਅਸੀਂ ਬਿਜਲੀ, ਪਾਣੀ, ਸੁਰੱਖਿਆ ਹਰ ਤਰ੍ਹਾਂ ਦਾ ਪ੍ਰਬੰਧ ਕਿਸਾਨ ਅੰਦੋਲਨ ਨੂੰ ਕਰਕੇ ਦਾਂਗੇ। ਜੇ ਕੋਈ ਅੜਿੱਕਾ ਬਣੂਗਾ ਇਲੈਕਸ਼ਨ ਕਮਿਸ਼ਨ ਆਪੇ ਦੇਖ ਲਾਂਗੇ, ਜੇ ਕੋਈ ਆਲੋਚਨਾ ਕਰੂਗਾ ਤਾਂ ਦੇਖ ਲਾਂਗੇ। ਜਿਹਦੇ ਕਰਕੇ ਡਰ ਕੇ ਇਹ ਚੀਜ਼ਾਂ ਤੇ ਨਹੀਂ ਖੁੱਲ੍ਹ ਕੇ ਬੋਲ ਸਕੇ, ਦੋਗਲੀ ਜਿਹੀ ਪੋਜੀਸ਼ਨ ਰੱਖੀ, ਕਿਸਾਨਾਂ ਨਾਲ ਵੀ ਆ ਸਰਕਾਰ ਨਾਲ ਵੀ ਆ, ਉਹ ਕੰਮ ਅਗਲਿਆਂ ਨੇ ਕਰ ਦਿੱਤਾ। ਭਾਵੇਂ ਹੁਣ ਦੇਖੋ ਇਹ ਜਾਂਚ ਦਾ ਵਿਸ਼ਾ ਵਾ, ਪਰ ਇਹ ਅਸੀਂ ਕਹੀਏ ਵੀ ਜਿਹੜੀ central government ਦੀ ਈਡੀ ਆ ਉਹ ਚੰਗੀ ਆ, CBI ਚੰਗੀ, ਇਹ ਨਹੀਂ ਕਹਿ ਸਕਦੇ। ਔਰ ਇਹਦੇ ਵਿੱਚ ਜੇ ਕੋਈ ਦੋਸ਼ੀ ਆ, ਕਿਸੇ ਵੀ ਭ੍ਰਸ਼ਟਾਚਾਰ 'ਚ ਹੈਗਾ, ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਪਰ ਵਿਰੋਧੀ ਧਿਰਾਂ ਨਾਲ, ਦੇਸ਼ ਦੀ ਵਿਰੋਧੀ ਧਿਰਾਂ, ਭਾਵੇਂ ਇਹਨਾਂ ਦੀ ਆਪੋ 'ਚ ਉਹਦੀ ਕੋਈ ਲੜਾਈ ਨਹੀਂ ਹੈਗੀ। ਜੇ ਅਸੀਂ ਕਹੀਏ ਵੀ ਕਾਂਗਰਸ ਆ, ਭਾਜਪਾ ਵਾ, ਆਮ ਆਦਮੀ ਪਾਰਟੀ ਆ, ਹੋਰ ਦੇਸ਼ ਦੀਆਂ ਪਾਰਟੀਆਂ ਨੇ, CPI ਆ, CPIM ਆ, ਹੋਰ ਪਾਰਟੀਆਂ ਨੇ, ਇਹ ਪਾਰਟੀਆਂ ਦੇ ਆਪਸੀ ਕੋਈ ਰੌਲੇ ਨੀਤੀਗਤ ਨਹੀਂ ਹੈਗੇ। ਹੁਣ ਤਾਂ ਸੀਪੀਆਈ, ਸੀਪੀਆਈ ਐਮ ਦੇ ਵੀ ਨਹੀਂ ਹੈਗੇ। ਲਗਭਗ ਨੀਤੀਆਂ ਵਿੱਚ ਕੋਈ ਫਰਕ ਨਹੀਂਗਾ। ਕਾਰਪੋਰੇਟ ਦਾ ਪਸੰਦ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਨੂੰ ਵੀ ਆ, ਕਾਂਗਰਸ ਨੂੰ ਵੀ ਆ ਤੇ ਭਾਜਪਾ ਨੂੰ ਵੀ ਹੈਗੇ ਆ। ਭਾਜਪਾ ਦਾ ਜ਼ਿਆਦਾ ਕੱਟੜ ਸਟਾਈਲ ਆ, ਉਹ ਇੱਕ ਫਾਸੀਵਾਦੀ ਸੋਚ ਵਾਲੀ ਪਾਰਟੀ ਹੈਗੀ ਆ। ਉਹ ਦਲਿਤਾਂ ਪ੍ਰਤੀ ਅੱਡ ਨਫ਼ਰਤ ਰੱਖਦੀ ਹੈਗੀ ਆ, ਘੱਟ ਗਿਣਤੀਆਂ ਪ੍ਰਤੀ ਅੱਡ ਨਫ਼ਰਤ ਰੱਖਦੀ ਹੈਗੀ। ਇਸ ਕਰਕੇ ਥੋੜਾ ਵੱਖਰਾ ਦੇਖ ਸਕਦੇ, ਬਾਕੀ ਇਹਨਾਂ ਵਿੱਚ ਕੋਈ ਫਰਕ ਨਹੀਂ ਹੈਗਾ। ਸੋ ਫਿਰ ਵੀ ਜਿਹੜੀ ਇਸ ਵੇਲੇ ਪੋਲੀਟੀਕਲ ਜਮਾਤ ਆ, ਭਾਵੇਂ ਜਦੋਂ ਕਾਂਗਰਸ ਸੱਤਾ ਵਿੱਚ ਸੀਗੀ, ਜਦੋਂ ਜਿਹੜਾ ਕਾਂਗਰਸ ਦਾ ਜ਼ੋਰ ਹੁੰਦਾ ਸੀ, ਉਹਨੇ ਵੀ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਆਪਦੇ ਜ਼ੋਰ ਨਾਲ ਤੋੜੀਆਂ, ਇਹ 'ਚ ਕੋਈ ਰੌਲਾ ਨਹੀਂ ਹੈਗਾ। ਜਨਤਾ ਦਲ ਤੇ ਅਟੈਕ ਕਰਦੀ ਰਹੀ। ਹੁਣ ਮੋਦੀ ਸਰਕਾਰ ਵੀ ਇਹੀ ਕੁਝ ਕਰ ਰਹੀ ਹੈਗੀ ਆ ਪੂਰੇ ਜ਼ੋਰ ਨਾਲ। ਮੋਦੀ ਸਰਕਾਰ ਵੀ ਆਪਦੇ ਵਿਰੋਧੀਆਂ ਨੂੰ ਈਡੀ ਦੇ ਜ਼ੋਰ ਨਾਲ, ਸੀਬੀਆਈ ਦੇ ਜ਼ੋਰ ਨਾਲ ਪੂਰੀ ਤਰ੍ਹਾਂ ਦਬਾ ਰਹੀ ਹੈ। ਇਹ 'ਚ ਕੋਈ ਰੌਲਾ ਨਹੀਂ ਹੈਗਾ। ਭਾਈ ਕੋਈ ਵੀ ਦੋਸ਼ੀ ਹੋਵੇ, ਉਹਨੂੰ ਬਖਸ਼ਣਾ ਨਹੀਂ ਚਾਹੀਦਾ। ਔਰ ਜੇ ਕਹੀਏ ਵੀ ਇਲੈਕਸ਼ਨ ਕਮਿਸ਼ਨ ਆਜ਼ਾਦ ਬੋਡੀ ਆ, ਐ ਨਹੀਂ ਹੈਗਾ। ਇਲੈਕਸ਼ਨ ਕਮਿਸ਼ਨ ਨੂੰ ਗੁਲਾਮ ਕਰਨ ਵਾਸਤੇ ਹੀ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਚੋਣ ਸੀਗੀ, ਉਹਦੇ ਵਿੱਚ ਵੀ ਵੱਡਾ ਜਿਹੜਾ ਇਹ ਸਾਡਾ ਬਹੁਤ ਵੱਡੀ ਗੱਲ ਸੀਗੀ। ਬਹੁਤਾ ਜਿਵੇਂ ਕਹਿ ਲਈਏ ਵੀ ਜਿਵੇਂ ਚੌਥਾ ਸਤੰਭ ਆ ਸਾਡਾ ਪੱਤਰਕਾਰੀ ਦਾ, ਇਹ ਵੀ ਲਗਭਗ ਮੋਦੀ ਸਰਕਾਰ ਨੇ ਖਤਮ ਕਰ ਦਿੱਤਾ ਵਾ। ਜਾਣੀ ਮੀਡੀਆ ਤੇ ਗਲਬਾ ਉਹਦਾ ਰੌਲਾ ਹੀ ਨਹੀਂ ਪਿਆ, ਲੋਕਾਂ ਤੱਕ ਮੈਸੇਜ ਹੀ ਕਨਵੇ ਨਹੀਂ ਹੋਇਆ। ਜਿਹੜੇ ਲੇਖਕ ਆ, ਬੁੱਧੀਜੀਵੀ, ਉਹ ਵੀ ਬੋਲੇ ਨੇ, ਪਰ ਬਹੁਤ ਥੋੜੇ ਬੋਲੇ ਨੇ। ਵੱਡਾ ਹਿੱਸਾ ਤਾਂ ਉਹਨਾਂ ਨਾਲ ਹੀ ਰਲਾ ਲਿਆ। ਇਸ ਕਰਕੇ ਕਹਿੰਦੇ ਵੀ ਡਰਿਆ ਹੋਇਆ ਪੱਤਰਕਾਰ ਤੇ ਡਰੀਆਂ ਹੋਈਆਂ ਵਿਰੋਧੀ ਧਿਰਾਂ ਇਹ ਬਹੁਤ ਨੁਕਸਾਨ ਕਰਦੀਆਂ ਵਾ ਦੇਸ਼ ਵਾਸਤੇ। ਸੋ ਇਕੱਲੇ ਕਿਸਾਨ ਮਜ਼ਦੂਰ ਹੀ ਮੋਦੀ ਸਰਕਾਰ ਤੇ ਇਸ ਵੇਲੇ ਕੇਂਦਰ ਨਾਲ ਅੱਖਾਂ 'ਚ ਅੱਖਾਂ ਪਾ ਕੇ ਖੜੇ ਹੈਗੇ। ਸੋ ਇਸ ਕਰਕੇ ਜਿਹੜਾ ਮਸਲਾ ਸੀ ਇਲੈਕਸ਼ਨ ਕਮਿਸ਼ਨ ਵਾਲਾ, ਪਹਿਲੋਂ ਸੁਪਰੀਮ ਕੋਰਟ ਦਾ ਨੇ ਉਹਨੂੰ ਸਿਫਾਰਸ਼ ਉਹਦੇ ਨਾਂ ਦੀ ਕਰਨੀ ਹੁੰਦੀ ਸੀ, ਪ੍ਰਧਾਨ ਮੰਤਰੀ ਜੀ ਦੀ ਵਿਰੋਧੀ ਧਿਰ ਦੀ ਵੋਟ ਹੁੰਦੀ ਸੀ, ਇਹ ਸੀ। ਅਗਲਿਆਂ ਨੇ ਸੁਪਰੀਮ ਕੋਰਟ ਹੀ ਕੱਢ ਕੇ ਬਾਹਰ ਮਾਰਿਆ ਵੀ ਹੁਣ ਜੀ ਇੱਕ ਤਾਂ ਪ੍ਰਧਾਨ ਮੰਤਰੀ ਦੀ ਵੋਟ ਹੋਊ, ਇੱਕ ਵਿਰੋਧੀ ਧਿਰ ਦੀ ਹੋਊ, ਇੱਕ ਸਾਡਾ ਜੀ ਕੇਂਦਰ ਕਾਨੂੰਨ ਮੰਤਰੀ ਦੀ ਵੋਟ ਹੋਊ, ਦੋ ਕੇਂਦਰ ਦੀਆਂ ਹੋ ਗਈਆਂ। ਤੋ ਜਿਹੜੇ ਬੰਦਿਆਂ ਨੂੰ ਆਪਣੀ ਥਾਪੀ ਦੇ ਕੇ ਉਹ ਬੰਦੇ ਇਲੈਕਸ਼ਨ ਕਮਿਸ਼ਨ ਨੂੰ ਲੈ ਕੇ ਆਏ ਨੇ, ਠੀਕ ਆ, ਉਹ ਭਈ ਉਹਨਾਂ ਦੀ ਪਕਾਊਗਾ। ਅਸੀਂ ਦੇਖ ਹੀ ਰਹੇ ਪੂਰੇ ਦੇਸ਼ ਦੇ ਵਿੱਚ ਚੋਣ ਕਮਿਸ਼ਨ ਨਹੀਂ ਪਿਛਲੇ ਬੰਨੇ, ਭਾਵੇਂ ਹੁਣ ਚੋਣ ਕੋਡ ਲੱਗ ਗਿਆ, ਪਰ ਫੈਸਲੇ ਫਿਰ ਵੀ ਭਾਜਪਾ ਦੇ ਇਸ਼ਾਰਿਆਂ ਤੇ ਹੋ ਰਹੇ ਨੇ ਜੋ ਸਾਨੂੰ ਨਜ਼ਰ ਆ ਰਿਹਾ। ਇਸ ਕਰਕੇ ਪੰਜਾਬ ਸਰਕਾਰ ਦੀ ਹੁਣ ਨਹੀਂ ਜ਼ਰੂਰਤ ਪੈਂਦੀ ਵੀ ਉਹ ਚਿੱਠੀ ਕੱਢ ਦੇਣ ਮੁੱਖ ਮੰਤਰੀ ਪੰਜਾਬ ਪਾਵਰਕਾਮ ਨੂੰ ਵੀ ਕਿਸਾਨਾਂ ਨੂੰ ਬਿਜਲੀ, ਪਾਣੀ ਤੇ ਜਿਹੜੀ ਸੁਰੱਖਿਆ ਵਾ ਇਹ ਪਹਿਲ ਦੇ ਆਧਾਰ ਤੇ ਦਿੱਤੀ। ਉਵੇਂ ਕਿਸਾਨਾਂ ਦੇ ਨਾਲ ਆ ਜੀ 2 ਵਜੇ ਤੱਕ ਮੁੱਖ ਮੰਤਰੀ ਬਹਿੰਦਾ ਹੈਗਾ। ਤੋ ਡਰਿਆ ਹੋਇਆ। ਮੈਂ ਕਿਹਾ ਜੇ ਗੜਸੀ ਮੁੱਖ ਮੰਤਰੀ ਹੁੰਦਾ, ਜੇ ਡਟ ਕੇ ਸਟੈਂਡ ਲਿਆ ਹੋਣਾ ਤੇ ਇਹੋ ਕੁਛ ਸੀਗਾ, ਸਪਸ਼ਟ ਹੁੰਦਾ, ਇੱਕ ਬੰਨੇ ਤੇ ਲੱਗਦਾ। ਉਹ ਜਿਹੜਾ ਦੋਵੇਂ ਪਾਸੇ ਹੁੰਦਾ ਨਾ, ਦੋਵੇਂ ਮਤਲਬ ਇੱਧਰ ਵੀ ਹੱਥ ਰੱਖਣਾ ਉੱਧਰ ਵੀ ਰੱਖਣਾ, ਉਹ ਤਰਦਾ ਨਹੀਂ ਹੁੰਦਾ ਹੈਗਾ। ਇਹ ਦੋਵੇਂ ਪਾਸੇ ਵਾਲੇ ਮਰਦੇ, ਤਾਂ ਤੁਹਾਡਾ ਬੰਦਾ ਗ੍ਰਿਫਤਾਰ। ਇਸ ਕਰਕੇ ਜਿਹੜੀ ਕੇਂਦਰ ਸਰਕਾਰ ਕਰ ਰਹੀ ਆ, ਅਸੀਂ ਉਹਦੇ ਹੱਕ 'ਚ ਨਹੀਂ ਹੈਗੇ। ਪਰ ਇਸ ਕਰਕੇ ਜੇ ਕੋਈ ਦੋਸ਼ੀ ਹੈਗਾ ਤੇ ਬਖਸ਼ਿਆ ਨਹੀਂ ਜਾਣਾ ਚਾਹੀਦਾ। ਤੋ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਸਰਕਾਰ ਸਹੀ ਢੰਗ ਨਾਲ ਆਪਣੇ ਫੈਸਲੇ ਨਹੀਂ ਲੈ ਪਾ ਰਹੇ। ਹੁਣ ਵੀ ਆਮ ਆਦਮੀ ਪਾਰਟੀ ਸਟੈਂਡ ਸਪਸ਼ਟ ਕਰ ਦੇਵੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਬਿਜਲੀ ਲੈਣ ਵਾਸਤੇ ਦੋਵੇਂ ਫੋਰਮ ਵਿਚਾਰ ਕਰਨਗੇ, ਵੱਡਾ ਐਕਸ਼ਨ ਕਰਾਂਗੇ। ਵੇਖੋ ਕਿੱਦਾਂ ਕੱਢਦੇ ਇਹਨਾਂ ਨੂੰ, ਇਹ ਵੀ ਨੰਗੇ ਕਰਾਂਗੇ ਆਮ ਆਦਮੀ ਵਾਲੇ ਵੀ ਹੈ ਕਿੰਨਾ ਦੇ ਨਾਲ ਆ। ਠੀਕ ਆ, ਫਿਰ ਦੇਖਾਂਗੇ ਇਲੈਕਸ਼ਨ ਕਮਿਸ਼ਨ ਕਿਹੜੀ ਬਲਾ ਵਾ, ਕਿਵੇਂ ਕਿਸਾਨਾਂ ਮਜ਼ਦੂਰਾਂ ਨੂੰ ਰੋਕਦਾ ਹੈਗਾ, ਸਾਰਾ ਕੁਝ ਦੇਖਾਂਗੇ ਜਦੋਂ ਬੈਠੇ ਹੈਗੇ ਮੈਦਾਨ ਦੇ ਵਿੱਚ। ਠੀਕ ਹੈ ਜੀ, ਬਿਜਲੀ, ਪਾਣੀ, ਸੁਰੱਖਿਆ ਦੀ ਸਹੂਲਤ ਜਿੱਥੇ ਵੀ ਅੰਦੋਲਨਕਾਰੀ ਬਹਿੰਦੇ ਉਹਨਾਂ ਨੂੰ ਹੁੰਦੀ ਹੁੰਦੀ ਆ। ਇਹ ਦੇਖਾਂਗੇ ਕਿਹੜਾ ਰੋਕਦਾ ਹੈਗਾ, ਕਿੰਨੇ ਕੁ। ਔਰ ਅਸੀਂ ਕੋਈ ਆਮ ਆਦਮੀ ਪਾਰਟੀ ਨਹੀਂ ਹੈਗੇ ਵੀ ਅਸੀਂ ਕਿਸੇ ਦੇ ਦਬਾਅ 'ਚ ਆ ਕੇ ਗੱਲ ਕਰਾਂਗੇ ਜਾਂ ਕਿਸੇ ਸੈਂਟਰ ਕੋਲੋਂ ਡਰਦੇ ਹੈਗੇ ਆ। ਤੋਂ ਅੱਖਾਂ 'ਚ ਅੱਖਾਂ ਪਾ ਕੇ ਦੇਸ਼ ਦਾ ਕਿਸਾਨ ਮਜ਼ਦੂਰ ਖੜਾ ਵਾ, ਇੱਕ ਵਾਹਿਦ ਧਿਰ ਆ ਜਿਹੜੀ ਸੈਂਟਰ ਨਾਲ ਸਿੱਧਾ ਲੋਹਾ ਲੈ ਰਹੀ ਆ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਅੱਜ ਵੀ ਅਸੀਂ ਬਾਈ MSP legal guarantee ਕਾਨੂੰਨ ਬਣਾਉਣਾ ਹੈਗਾ, ਅਸੀਂ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ ਵਾ, ਅਸੀਂ C250 ਨਾਲ ਫਸਲਾਂ ਦੇ ਭਾਅ ਲੈਣੇ ਆ। ਔਰ ਮੋਦੀ ਜੀ ਠੀਕ ਆ, ਤੁਸੀਂ ਟਿਕਟ ਦੇ ਦਿੱਤੀ ਅਜੇ ਮਿਸ਼ਰਾ ਟੈਣੀ ਨੂੰ, ਇਹ ਫਾਇਲ ਲਾਉਣਾ ਵਾ, ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਕਦੀ ਦਾਦੇ ਦੀਆਂ ਕਦੀ ਪੋਤੇ ਦੀਆਂ ਐਂ ਆਉਂਦੀਆਂ ਹੁੰਦੀਆਂ ਵਾਰੀਆਂ, ਕੋਈ ਫਰਕ ਨਹੀਂ ਪੈਂਦਾ ਹੈਗਾ। ਕੋਈ ਨਹੀਂ, ਲਖੀਮਪੁਰ ਖੀਰੀ ਕਤਲ ਕਾਂਡ ਦਾ ਤੁਹਾਡੇ ਕੋਲ ਇਨਸਾਫ ਲੈਣਗੇ ਇਹ ਦੇਸ਼ ਦੇ 140 ਕਰੋੜ ਲੋਕ। ਲੋਕਾਂ ਤੋਂ ਵੱਡੀ ਸਰਕਾਰ ਤੁਹਾਡੀ ਨਹੀਂ ਹੈਗੀ। ਸਾਫ਼ ਕਹਿਣਾ ਜਾਖੜ ਜੀ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਿਹੜੇ ਤੁਸੀਂ ਹੱਥ ਰੰਗ ਲਏ ਆ ਨਾ ਸਾਡੇ ਕਿਸਾਨਾਂ ਦੇ ਲਹੂ ਨਾਲ, ਇਹ ਨਹੀਂ ਜੇ ਧੁੱਪਣਾ ਹੈਗਾ। ਔਰ ਤੁਸੀਂ ਅੱਜ ਤੱਕ ਤੁਹਾਡਾ ਜਦੋਂ ਤੁਸੀਂ ਕਾਂਗਰਸ ਨਾਲ ਸੀਗੇ, ਤੁਹਾਨੂੰ MSP legal guarantee ਕਾਨੂੰਨ ਤਾਂ ਬਹੁਤ ਵਧੀਆ ਲੱਗਦਾ, ਕਹਿੰਦੇ ਦੇਣਾ ਚਾਹੀਦਾ। ਹੁਣ ਤੁਹਾਨੂੰ ਭਾਜਪਾ 'ਚ ਜਾ ਕੇ ਲੱਗਦਾ ਵੀ ਨੁਕਸਾਨ ਹੋ ਜੂ ਇਹਦਾ, ਤੁਹਾਡਾ ਖੁਦ ਵੀ ਪਤਾ ਨਹੀਂ ਲੱਗਦਾ ਤੁਸੀਂ ਕੀ ਕਰ ਰਹੇ। ਤੋ ਇਸ ਕਰਕੇ ਜਿਹੜੀਆਂ ਪਾਰਟੀਆਂ RSS ਨੂੰ, ਭਾਜਪਾ ਨੂੰ ਭਰਾਓ ਪੰਜਾਬ ਦੇ ਵਿੱਚ ਜੜ੍ਹਾਂ ਲਵਾਉਣੀਆਂ ਚਾਹੁੰਦੀਆਂ, ਉਹ ਪੰਜਾਬ ਦਾ ਵਜੂਦ ਖਤਮ ਕਰਨਾ ਚਾਹੁੰਦੇ ਆਪਣੇ ਵਾਸਤੇ। ਜਿਹੜੇ ਅੱਜ ਕਿਸੇ ਵੀ ਵਿਰੋਧੀ ਧਿਰ ਨਾਲ, ਮੈਨੂੰ ਨਹੀਂ, ਮੈਂ ਫਿਰ ਕਹਿਣਾ, ਜੇ ਕੋਈ ਭ੍ਰਸ਼ਟਾਚਾਰ ਹੈ ਉਹਦੀ ਕਾਰਵਾਈ ਹੋਣੀ ਚਾਹੀਦੀ ਆ, ਡਟ ਕੇ ਕਰਨ, ਸੈਂਟਰ ਹਾਂ ਨਹੀਂ ਲੈਂਦੇ।
ਕੱਲਾ ਭ੍ਰਸ਼ਟਾਚਾਰ ਇੱਕ ਬੰਨੇ ਕਿ ਬਥੇਰੇ ਇੱਥੇ ਹੈ, ਕਿਹੜਾ ਬੰਨ ਜਿਹੜਾ ਭ੍ਰਸ਼ਟਾਚਾਰ ਚ ਲਿਪਤ ਨਹੀਂ ਹੈਗਾ? ਜਿਹੜੀ ਨਿਤਿਸ਼ ਕੁਮਾਰ ਜੀ ਇਹਨਾਂ ਨਾਲ ਆ ਗਏ, ਕੱਲ੍ਹ ਤੱਕ ਤਾਂ ਉਹ ਭ੍ਰਸ਼ਟ ਸੀਗੇ, ਅੱਜ ਉਹ ਚੰਗੇ ਹੋ ਗਏ ਜਦੋਂ ਉਹਨਾਂ ਨਾਲ ਚਲੇ ਗਏ। ਤਾਂ ਬਹੁਤ ਸਾਰਾ ਕੁਝ ਹੈਗਾ। ਜਿਹੜੇ ਅੱਜ ਚਿੜਗਲੀਆਂ ਸੈਂਟਰ ਦੇ ਹੱਕ 'ਚ ਮਾਰ ਰਹੇ ਨੇ, ਜਦੋਂ ਉਹਨਾਂ ਦੀ ਧੌਣ ਤੇ ਗੋਡਾ ਰੱਖਿਆ, ਕੱਲ੍ਹ ਨੂੰ ਉਹਨਾਂ ਚੀਕਾਂ ਵੀ ਮਾਰਨੀਆਂ, ਇਹ ਸਾਨੂੰ ਪਤਾ ਵਾ। ਸੋ ਪੰਜਾਬ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਬੋਲੋ। ਜਿਹੜੀ RSS ਗੁਰਦੁਆਰਿਆਂ ਤੇ ਕਬਜ਼ਾ ਕਰਾਉਣਾ ਚਾਹੁੰਦੀ ਆ, ਜਿਹੜੀ RSS ਘੱਟ ਗਿਣਤੀਆਂ ਦੇ ਵਿਰੋਧੀ ਹੈਗੀ ਆ, ਜਿਹੜੀ RSS ਦਲਿਤਾਂ ਦੇ ਵਿਰੋਧੀ ਹੈਗੀ ਆ, ਜਿਹੜੀ RSS ਚਾਹੁੰਦੀ, ਜਿਹੜੀ ਕਹਿੰਦੀ ਆ ਵੀ ਸਿੱਖ ਵਾਲਾਂ ਵਾਲੇ ਹਿੰਦੂ ਆ, ਇਹ ਦੇਖ ਲੈਣ ਜਿਹੜੇ ਬੰਦੇ ਉਹਦੇ ਨਾਲ ਗੱਠਜੋੜ ਕਰਨਗੇ, ਜਿਹੜੇ ਬੰਦੇ ਉਹਨੂੰ ਪੰਜਾਬ ਦੀ ਸੱਥਾਂ ਦੇ ਵਿੱਚ ਲੈ ਕੇ ਆਉਣਗੇ, ਪੰਜਾਬੀ ਕਦੀ ਨਹੀਂ ਬਖਸ਼ਣਗੇ। ਸਾਡੀ ਕੋਈ ਗੱਲ ਨਹੀਂ, ਇਹ ਪੰਜਾਬ ਵਾਲੇ ਕਦੀ ਨਹੀਂ ਬਖਸ਼ਣਗੇ ਉਹਨਾਂ ਨੂੰ। ਔਰ ਮੈਂ ਇੱਥੋਂ ਤੱਕ ਕਹਿਣਾ ਚਾਹੁੰਦਾ ਵੀ ਆਮ ਲੋਕ ਤਾਂ ਹੁੰਦੇ ਨੇ, ਜਿਹੜੀ ਇਹ ਪਰਸੈਪਸ਼ਨ ਬਣਾਈ ਜਾ ਰਹੀ ਆ ਵੀ ਅਕਾਲੀ ਦਲ ਦਾ ਵਰਕਰ ਬਹੁਤ ਖੁਸ਼ ਆ ਜੀ ਭਾਜਪਾ ਦੇ ਗੱਠਜੋੜ ਨਾਲ, ਜਿਹੜਾ ਤੇ ਸਿੱਖੀ ਸਿਧਾਂਤ ਨਾਲ ਜੁੜਿਆ, ਜਿਹਦੇ ਅੰਦਰ ਪੰਜਾਬੀਅਤ ਹੈ, ਕਿੱਦਾਂ ਖੁਸ਼ ਹੋ ਜਾਊਗਾ? ਸੱਤਾ ਸਭ ਕੁਝ ਥੋੜੀ ਹੁੰਦੀ ਆ, ਸੱਤਾ ਤਾਂ ਆਉਂਦੀ ਜਾਂਦੀ ਰਹਿੰਦੀ ਆ। ਤੁਸੀਂ ਤੁਹਾਡਾ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਕੋਈ ਤੁਹਾਡੇ ਵਿੱਚ ਆ ਕੇ ਤੁਹਾਨੂੰ ਗਲ 'ਚ ਲੈ ਕੇ ਘੁੱਟ ਕੇ, ਗਲਾ ਘੁੱਟ ਕੇ ਮਾਰ ਦੇਵੇ, ਇਹ ਕਦੀ ਨਹੀਂ ਕੋਈ ਬਰਦਾਸ਼ਤ ਕਰੂਗਾ। ਸੋ ਇਸ ਕਰਕੇ ਅੱਗੇ ਅਗਲਿਆਂ ਨੇ ਮਰਜ਼ੀ ਕਰਨੀ ਹੈਗੀ ਆ ਕਿ ਉਹਨਾਂ ਨੇ ਕੀ ਕਰਨਾ ਤੇ ਕੀ ਨਹੀਂ ਕਰਨਾ ਹੈਗਾ। ਪਰ ਸਾਡਾ ਸਪਸ਼ਟ ਹੈਗਾ ਵੀ ਜਿਹੜੀ ਆਮ ਆਦਮੀ ਪਾਰਟੀ ਜਿਹੜੇ ਡਰ ਦੇ ਵਿੱਚੋਂ ਉਹਨਾਂ ਨੇ ਕਿਸਾਨ ਅੰਦੋਲਨ ਪ੍ਰਤੀ ਦੋਗਲਾ ਚਿਹਰਾ ਦਿਖਾ ਲਿਆ, ਉਹ ਜਿਹੜੀ ਉਹਨਾਂ ਨੂੰ ਡਰ ਸੀ ਉਹ ਤੇ ਹੋ ਗਿਆ ਬਾਈ, ਬੰਦਾ ਤੇ ਫੜ ਕੇ ਅਗਲਿਆਂ ਨੂੰ ਅੰਦਰ ਦੇ ਦਿੱਤਾ। ਤਾਂ ਹੁਣ ਜੇ ਬਿਜਲੀ ਪਾਣੀ ਦਾ ਪ੍ਰਬੰਧ ਦੋਵਾਂ ਬਾਰਡਰਾਂ ਤੇ ਨਾ ਹੋਇਆ ਤਾਂ ਅਸੀਂ ਦੇਖਾਂਗੇ ਇਲੈਕਸ਼ਨ ਕਮਿਸ਼ਨ ਰੋਕਦਾ ਸਾਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਡੱਕਦਾ, ਫਿਰ ਲਵਾਂਗੇ, ਨਹੀਂ ਤਾਂ ਹਜੇ ਵੀ ਟਾਈਮ ਹੈਗਾ, ਦੋਵੇਂ ਫੋਰ ਰਾਇ ਕਰਨਗੇ, ਉਹ ਫੈਸਲਾ ਕਰਕੇ ਦੋਵਾਂ ਬਾਰਡਰਾਂ ਤੇ ਬਿਜਲੀ ਦਾ, ਪਾਣੀ ਦਾ, ਸੁਰੱਖਿਆ ਦਾ ਸਪਸ਼ਟ ਪ੍ਰਬੰਧ ਕਰਨ, ਜਿਹਦੇ ਕਰਕੇ ਪਤਾ ਲੱਗਦੇ, ਸਪਸ਼ਟ ਬਿਆਨ ਦੇਣ ਉਹ ਅੰਦੋਲਨ ਦੇ ਨਾਲ ਨੇ, ਅੰਦੋਲਨ ਦੇ ਵਿਰੋਧ ਵਿੱਚ ਹੈਗੇ ਨੇ। ਉਹ ਦੇਸ਼ ਦੇ ਸਾਹਮਣੇ ਕਲੀਅਰ ਕੱਟ ਸਭ ਕੁਝ ਚਲਿਆ ਜਾਵੇ। ਆਉਣ ਵਾਲੇ ਸਮੇਂ ਵਿੱਚ ਪੂਰੇ ਦੇਸ਼ ਦੇ ਵਿੱਚ ਵੀ ਆਪਾਂ ਜਿਹੜੇ ਸ਼ਹੀਦ ਸੁਭਕਰਨ ਸਿੰਘ ਜੀ ਆ, ਉਹਨਾਂ ਦੇ ਸ਼ਹੀਦੀ ਜਿਹੜੇ ਆ ਉਹ ਸਮਾਗਮ ਕਰਨੇ ਆ, ਵੱਡੀਆਂ ਪੰਚਾਇਤਾਂ ਕਰਨੀਆਂ, ਪੂਰੇ ਦੇਸ਼ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਮੁੱਦਾ ਗੂੰਜਣਾ ਹੈਗਾ ਵਾ। ਔਰ ਇਹ ਸਪਸ਼ਟ ਕਰ ਦਈਏ ਵੀ ਇਹ ਕਿਸਾਨ ਮਜ਼ਦੂਰਾਂ ਦਾ ਅੰਦੋਲਨ ਆ, ਇਹ ਆਮ ਆਦਮੀ ਦਾ ਅੰਦੋਲਨ ਨਹੀਂ। ਕੋਈ ਵਿਰੋਧੀ ਧਿਰ ਡਰ ਸਕਦੀ ਆ, ਕਿਸਾਨ ਮਜ਼ਦੂਰ ਨਹੀਂ ਮੋਦੀ ਜੀ ਤੁਹਾਡੇ ਕੋਲ ਡਰਨ ਵਾਲੇ। ਵੇਖਿਓ ਇਹ ਸਮਾਂ ਆਊਗਾ, ਹਰ ਚੀਜ਼ ਦਾ, ਇੱਕ ਇੱਕ ਚੀਜ਼ ਦਾ ਹਿਸਾਬ ਇਹ ਦੇਸ਼ ਦੇ ਕਿਸਾਨ ਮਜ਼ਦੂਰ ਤੁਹਾਡੇ ਕੋਲ ਲੈਣਗੇ, ਮੰਗਾਂ ਵੀ ਮਨਵਾਉਣਗੇ।
ਚੰਗਾ ਹੋਊਗਾ, ਸਹੀ ਰਸਤੇ ਤੇ ਤੁਰੋ। ਜਿਹੜੇ ਜ਼ਬਰ ਵਾਲਾ ਰਾਹ ਤੁਸੀਂ ਅਪਣਾਇਆ, ਉਹਨੂੰ ਖਤਮ ਕਰੋ। ਹੁਣ ਤਾਂ ਬਾਈ ਇਲੈਕਸ਼ਨ ਕਮਿਸ਼ਨ ਹੈਗਾ, ਇਹਨਾਂ ਨਾਲ ਵੀ ਗੱਲ ਕਰਾਂਗੇ। ਹੁਣ ਰਾਹ ਕਿਹਨਾਂ ਨੇ ਬੰਦ ਕੀਤੇ? ਅੱਜ ਪੰਜਾਬ ਦੇ ਲੋਕਾਂ ਨੂੰ ਖੱਜਲ ਖਰਾਬ ਕੌਣ ਕਰ ਰਿਹਾ? ਦਿੱਲੀ ਦੇ ਲੋਕਾਂ ਨੂੰ ਖੱਜਲ ਖਰਾਬ ਕੌਣ ਕਰ ਰਿਹਾ? ਇਹਦਾ ਹਿਸਾਬ ਵੀ ਆਉਣ ਵਾਲੇ ਸਮੇਂ 'ਚ ਦੇਣਾ ਪਊਗਾ। ਅੱਜ ਹਰਿਆਣੇ ਦੇ ਵਿੱਚ ਹਿਸਾਰ ਦੇ ਵਿੱਚ ਸ਼ਹੀਦੀ ਸਮਾਗਮ ਹੋਣਾ ਵਾ ਸ਼ਹੀਦ ਸੁਭਕਰਨ ਦੀ ਯਾਦ ਦੇ ਵਿੱਚ, ਔਰ ਉੱਥੇ ਵੱਡੀ ਮਹਾਪੰਚਾਇਤ ਹੋਣੀ ਆ। ਹਰਿਆਣੇ ਦੇ ਵੀਰਾਂ ਨੂੰ ਵੀ ਬੇਨਤੀ ਆ ਵੀ ਅੱਜ ਉੱਥੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।